ਤਾਂ ਹੀ ਕੋਈ ਮੁਰਦਾਬਾਦ ਕਰਦਾ ਤੇ ਉਹਨਾਂ ਦੀ ਗੱਲ ਤਾਂ ਸੁਣੀਏ। ਜੇ ਗੱਲ ਸੁਣਾਂਗੇ ਤੇ ਤਾਂ ਹੀ ਉਹਦਾ ਕੋਈ ਹੱਲ ਹੋਊਗਾ। ਤੁਹਾਡੀ ਵੇਖੋ ਗੱਲ ਸੁਣਨ ਲਈ ਆਏ ਆ, ਤੁਹਾਡੀ ਗੱਲ ਸੁਣੀ ਹੈ। ਮੈਂ ਮਾਨਯੋਗ ਸਾਡੇ ਸਿੱਖਿਆ ਮੰਤਰੀ ਜੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨਾਲ ਹੁਣੇ ਫੋਨ ਤੇ ਗੱਲ ਕੀਤੀ ਹੈ ਤੇ ਉਹਨਾਂ ਕੋਲੋਂ ਟਾਈਮ ਮੈਂ ਲੈ ਲਿਆ ਹੈ ਅਗਲੇ ਮੰਗਲਵਾਰ ਦਾ। ਤੁਸੀਂ ਆਪਦੇ ਜਿੰਨੇ ਵੀ ਤੁਹਾਡੇ ਮੇਨ ਡੈਲੀਗੇਸ਼ਨ ਦੇ ਵਿੱਚ ਜਾਣਾ ਚਾਹੁੰਦੇ ਨੇ ਤਾਂ ਮੈਨੂੰ ਦੱਸ ਦਿਓ, ਮੰਗਲਵਾਰ ਮੇਰੇ ਨਾਲ ਤੁਸੀਂ ਚੱਲਣਾ ਹੈ ਤੇ ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਣੀ, ਸਾਰੀ ਗੱਲ ਮੈਂ ਹੀ ਕਰਾਂਗਾ। ਤੇ ਮੇਰੀ ਪੂਰੀ ਕੋਸ਼ਿਸ਼ ਹੋਊਗੀ ਤੁਹਾਡਾ ਜਿਹੜਾ ਮਸਲਾ ਹੈ ਜਲਦੀ ਤੋਂ ਜਲਦੀ ਹੱਲ ਕਰਾਵਾਂ। ਔਰ ਮੈਂ ਤਾਂ ਪਹਿਲਾਂ ਜਿਵੇਂ ਛਿਆਹਠ ਪੈਂਤੀ ਵਾਲਿਆਂ ਦਾ ਮਸਲਾ ਸੀ, ਉਨਾਹਠ ਚੁਰਾਨਵੇਂ ਵਾਲਿਆਂ ਦਾ, ਮੈਂ ਤਾਂ ਆਪ ਜਾ ਕੇ ਗੱਲ ਕਰਦਾ ਸੀ ਉਹਨਾਂ ਨੂੰ। ਤਾਂ ਵੇਖੋ ਸਾਡੇ ਉਹ ਭੈਣਾਂ ਭਰਾਵਾਂ ਨੂੰ ਮੈਂ ਗੱਲ ਨਹੀਂ ਕਰਨੀ, ਮੈਂ ਆਪ ਹੀ ਗੱਲ ਕਰਦਾ ਸੀ ਉਹਨਾਂ ਨੂੰ। ਇਸੇ ਤਰ੍ਹਾਂ ਤੁਹਾਡੇ ਨਾਲ ਜਾ ਕੇ ਤੁਹਾਡੀ ਜਿਹੜੀ ਗੱਲ ਉੱਥੇ ਮੈਂ ਆਪ ਰੱਖਾਂਗਾ ਤੇ ਜਦੋਂ ਤੱਕ ਤੁਹਾਡਾ ਮਸਲਾ
ਦੇ ਰਿਹਾ ਹੈ ਵੀ ਅਸੀਂ ਲਗਭਗ ਚੁਰੰਜਾ ਹਜ਼ਾਰ ਅਧਿਆਪਕ, ਚੁਰੰਜਾ ਹਜ਼ਾਰ ਵੈਕੈਂਸੀ ਅਸੀਂ ਦੇ ਚੁੱਕੇ ਹਾਂ। ਤਾਂ ਆ ਜਿਹੜੇ ਬੇਰੁਜ਼ਗਾਰ ਬੈਠੇ ਆ, ਇਹ ਕੌਣ ਹੈ? ਇਹ ਵੀ ਤਾਂ ਪੰਜਾਬ।